ਉਹ ਬੇਨਤੀ ਆ ਇੱਕ ਵੀ ਆਪਣੇ ਆ ਸਰਾਂ ਤਲਵੰਡੀ ਪਿੰਡ ਵਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪੈਂਦਾ ਤੇ ਇਹ ਖਡੂਰ ਸਾਹਿਬ ਦੇ ਲਾਗੇ। ਤੇ ਇਹ ਆਪਾਂ ਇੱਕ ਦੂਜੇ ਦੀ ਮੱਤ ਬੜੀ ਕਰਦੇ, ਹਾੜਾਂ ਪੀੜਤਾਂ ਬੜੀ ਕੀਤੀ ਆ, ਪਰ ਆ ਲੋਕ ਐਡੇ ਹੋ ਗਏ, ਐਡੇ ਕੀ ਗਾਲ ਕੱਢਣ ਨੂੰ ਵੀ ਨਹੀਂ ਇਹਨਾਂ ਨੂੰ ਜੀ ਕਰਦਾ। ਆ ਏਦਾਂ ਤੁਹਾਡਾ ਕੀ ਭਲਾ ਜੂ ਲੋਕੋ? ਆ ਕੋਈ ਵੀਰ ਭਰਾ, ਉਹਦੇ ਆਪਣਾ ਨਾਂ ਨਹੀਂ ਲੈਣਾ, ਉਹਦਾ ਗੁਪਤ ਰੱਖਣਾ। ਆਪਣਾ ਪਿੰਡ ਸਰਾਂ ਤਲਵੰਡੀ ਦਾ ਮੁੰਡਾ ਆਪਣਾ ਭਰਾ, ਉਹਦੇ ਮਟਰਾਂ ਨੂੰ ਆ ਰਾਉਂਡ ਅਪ ਮਾਰ ਗਿਆ ਰਾਤ ਕੋਈ, ਵਿੱਚ ਦੀ ਭੱਜ ਕੇ ਲੰਘ ਗਏ ਆ। ਆ ਬੈਟਰੀ ਵਾਲੇ ਪੰਪ ਨਾਲ ਮਾਰੀ ਮਿੰਟੋ ਮਿੰਟ। ਆ ਮਟਰ ਵੇਖ ਲਓ ਮਾਰ ਕੇ, ਕਿੱਦਾਂ ਦੇ ਮਟਰ ਸੀ, ਕਿੰਨੇ ਨਿਕਲਣੇ ਸੀ। ਤੁਹਾਡਾ ਲੋਕੋ ਬੇੜਾ ਗਰਕ ਹੋ ਜਾਣਾ। ਮੇਰਾ ਨਾਂ ਗੱਜੀ, ਮੇਰੇ ਨਾਲ ਵੇਖ ਲਓ ਜਿੰਨੇ ਵੇਖਣਾ, ਕੋਈ ਰੜਕ ਕੱਢਣੀ ਆ, ਓਦਾਂ ਆਣ ਕੇ ਸਵੇਰੇ ਕੱਢ ਲਓ ਜਿੰਨੇ ਕੱਢਣੀ ਆ। ਮੈਂ ਆਪਣਾ ਨਾਂ ਪਤਾ ਸਾਰਾ ਕੁਝ ਮੇਰਾ ਹੈਗਾ ਹੀ ਆ, ਪਤਾ ਹੀ ਆ, ਪਿੰਡ ਜਵੰਦਪੁਰ ਵਾ ਮੇਰਾ। ਮੇਰੇ ਤੋਂ ਆ ਜਾਓ ਜਿੰਨੇ ਆਉਣਾ, ਮੀਆਂਵਿੰਡ ਜਿੰਨੇ ਆਉਣਾ, ਗੱਜੀ ਦਾ ਪਤਾ ਸਾਰਿਆਂ ਨੂੰ। ਤੇ ਆਹ ਪਰ ਤੁਹਾਡਾ ਕੀ, ਤੁਹਾਡਾ ਰਵੇ ਕੱਖ ਨਾ ਆ, ਕੀ ਤੁਹਾਡਾ ਸੱਤਿਆਨਾਸ਼ ਕਰਤਾ ਜੋ ਓਏ, ਹੈਂ ਪਾਪੀਓ ਤੁਸੀਂ। ਕਿੱਥੇ ਕਿੱਥੇ ਤੁਹਾਡਾ ਭਲਾ ਆਊਗਾ? ਇਹ ਮੂੰਹ 'ਚ ਪੈਣੇ ਜਾਨਵਰਾਂ ਦੇ, ਕਿਸੇ ਦੇ ਕੋਹ, ਕਿਸੇ ਦੇ ਕਿਤੇ, ਕਿਤੇ ਕਿਤੇ ਜਾਣੇ ਸੀ, ਕਿਸੇ ਦੇ ਕੁਝ ਪੈਣਾ ਸੀ, ਕਿਸੇ ਦੇ ਕਾਵਾਂ ਚਿੜੀਆਂ ਦੇ। ਤੁਹਾਡਾ ਦੋਹਰ ਫੜੇ ਮੂੰਹ, ਤੁਹਾਡਾ ਨਾਸ ਹੋ ਜੇ ਤੁਹਾਡਾ। ਆਣ ਕੇ ਵੇਖ ਲਿਓ ਜੇ ਕਿਸੇ ਨੇ ਵੇਖਣਾ ਹੋਊ ਮੇਰੇ ਨਾਲ ਤੇ।